ਕਾਲ ਮਾਸ ਮੀਡੀਆ ਦ- ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਹਮੇਸ਼ਾ ਹੀ ਵਿਵਾਦਾਂ ਦੇ ਘੇਰੇ ਵਿੱਚ ਰਹਿੰਦੀ ਹੈ। ਅੱਜ ਇੱਕ ਸਾਡੇ ਸਾਹਮਣੇ ਹੋਰ ਮ- ਮਾਮਲਾ ਆਇਆ ਹੈ ਧੀਰੂ ਦੀ ਮਾਜਰੀ ਵਾਰਡ ਨੰਬਰ ਛੱਤੀ ਦਾ।
ਨਹੀਂ, ਅਹ, ਠੀਕ ਆ ਅਹ, ਮਾਸੀ ਜੀ, ਕੋਈ ਗੱਲ ਨਹੀਂ, ਤੁਹਾਨੂੰ ਦਿੰਨੇ ਆ ਐਪਲੀਕੇਸ਼ਨ ਵੀ ਦਵਾਂਗੇ, ਦਵਾਂਗੇ ਐਪਲੀਕੇਸ਼ਨ।
ਉਹ ਯਾਰ
ਦੇਖੋ, ਗੱਲ ਹੈ ਗੱਲ ਹੈ ਪੀਜੀਆਈ ਰਜਿੰਦਰਾ ਨੇ ਬੱਤੀ ਨੂੰ ਲਿਖਤਾ, ਬੱਤੀ ਵਾਲਿਆਂ ਨੇ ਸੀਟੀ ਸਕੈਨ ਕਰਾਈ, ਐਕਸ-ਰੇ ਕਰਾਏ। ਔਰ ਇੱਕ ਮਿੰਟ, ਇੱਕ ਮਿੰਟ, ਮੈਂ ਸਮਝਾਦਾ ਸਰ ਨੂੰ। ਰਜਿੰਦਰਾ ਨੇ ਕਹਿਤਾ, ਕਹਿੰਦਾ ਸਾਡੇ ਵੱਸ ਦਾ ਕੰਮ ਨਹੀਂ। ਉਹਨਾਂ ਨੇ ਵੀ ਸਾਰਾ ਸੀਟੀ ਸਕੈਨ ਕਰਾਇਆ, ਸਾਰਾ ਕੁਝ ਕਰਾਇਆ। ਉਸ ਵਾਰ ਲਿਖਤਾ ਉਹਨਾਂ ਨੇ ਬੱਤੀ ਨੂੰ, ਬੱਤੀ ਨੂੰ ਲਿਖਤਾ। ਬੱਤੀ ਦੇ ਵਿੱਚ ਕੇ ਉਹਨਾਂ ਨੇ ਵੀ ਜਿਹੜਾ ਹੈਗਾ ਆਪਣਾ ਸੀਟੀ ਸਕੈਨ।
ਚਲ ਆਪਾਂ ਮੁੰਡੇ ਦੀ ਗੱਲ ਵੱਡੀ ਕਰਦੇ ਆਂ।
ਇੱਕ ਮਿੰਟ, ਇੱਕ ਮਿੰਟ ਸਰ, ਮੈਂ ਦੱਸ ਰਿਹਾ ਤੁਹਾਨੂੰ।
ਆਪਾਂ ਇਹਦੀ ਮੁੰਡੇ ਦੀ ਗੱਲ ਵੱਡੀ ਕਰਦੇ ਆਂ। ਵੈਸੇ ਤਾਂ ਜਦੋਂ ਕੋਈ ਡੈਥ ਹੁੰਦੀ ਹੈ ਨਾ, ਡਾਕਟਰ ਆਪਾਂ ਨੂੰ ਪ੍ਰੀਲਿਮਿਨਰੀ ਦੱਸ ਦਿੰਦੇ ਹੁੰਦੇ ਨੇ ਵੀ ਕਾਰਨ ਕੀ ਹੈ।
ਜੀ ਜੀ
ਆਪਾਂ ਇਹਦੀ ਗੱਲ ਵੱਡੀ ਕਰਦੇ ਆਂ, ਆਪਾਂ ਪੋਸਟਮਾਰਟਮ ਕਰਾ ਦਿੰਦੇ ਹਾਂ।
ਨਹੀਂ ਸਰ, ਨਹੀਂ, ਨਾ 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 ਨਾ, ਬਿਲਕੁਲ ਨਹੀਂ। ਮੈਂ ਤਾਂ ਇੱਕ ਇੱਕ ਬਲੇਡ ਨਹੀਂ ਲੱਗਣ ਦੇਣਾ ਜੀ ਉਹਦੇ ਮੰਮੀ ਦੇ।
ਉਹ ਯਾਰ, ਫਿਰ ਪਤਾ ਕਿਵੇਂ ਲੱਗੂਗਾ ਵੀ ਡੈਥ ਕਿਵੇਂ ਹੋਈ ਹੈ?
ਨਹੀਂ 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 ਸਰ, ਮੈਂ ਤਾਂ ਬਲੇਡ ਨਹੀਂ ਲੱਗਣ ਦੇਣਾ ਕਿ ਤੁਸੀਂ ਪੋਸਟਮਾਰਟਮ ਦੀ ਗੱਲ ਕਰਦੇ ਹੋ।
ਕਾਰਨ ਫਿਰ ਕਾਰਨ ਫਿਰ ਕਿਵੇਂ ਪਤਾ ਲੱਗੂਗਾ ਆਪਾਂ ਨੂੰ?
ਨਹੀਂ ਸਰ, ਕਾਰਨ ਹੈ ਕਿ ਵੀ ਜਦੋਂ ਡਾਕਟਰਾਂ ਨੇ ਲਿਖਤਾ ਕਿ ਹਾਂ ਵੀ ਤੁਸੀਂ ਘਰੇ ਜਾ ਕੇ ਸੇਵਾ ਕਰ ਲਓ,
ਉਹ ਯਾਰ, ਉਹ ਗੱਲ ਨਹੀਂ ਗੱਲ ਨਹੀਂ ਸਮਝ ਰਿਹਾ ਮੇਰੀ ਵੀਰੇ, ਆਪਾਂ ਨੂੰ ਕਾਜ਼ ਆਫ ਡੈਥ ਕਿਵੇਂ ਪਤਾ
ਇਹਦਾ ਬ੍ਰੇਨ ਜਿਹੜਾ ਹੈਗਾ, ਕਹਿੰਦੇ ਬ੍ਰੇਨ ਇਹਦਾ ਖਤਮ ਹੋ ਚੁੱਕਿਆ। ਸਰ, ਮੇਰੀ ਗੱਲ ਸੁਣ ਲਓ।
ਆਪਣੇ ਅਮਰ
ਲੱਗੂ?
ਸਰ,
ਹਸਪੀਟਲ ਵੀ ਅਸੀਂ ਦਿਖਾਇਆ ਹੈਗਾ।
ਜਿਹੜੇ ਉਹ ਐਲੀਗੇਸ਼ਨ ਲਾ ਰਹੇ, ਬਹੁਤ ਵੱਡੇ ਐਲੀਗੇਸ਼ਨ ਨੇ ਉਹ।
ਤੁਸੀਂ ਅਮਰ ਅਮਰ ਹਸਪੀਟਲ ਵਾਲਿਆਂ ਨੂੰ ਪੁੱਛ ਲਓ, ਪੀਜੀਆਈ ਦੇ ਵਿੱਚ ਜਿੱਥੇ ਐਡਮਿਟ ਸੀਗੇ ਉਹਨਾਂ ਨੂੰ ਪੁੱਛ ਲਓ, ਐਂਡ ਇਹਨੂੰ ਰਜਿੰਦਰਾ ਨੂੰ ਪੁੱਛ ਲਓ ਤੇ ਬੱਤੀ ਨੂੰ ਪੁੱਛ ਲਓ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਵਿਜੇ ਕਲਿਆਣ ਜੀ।
ਕਿੱਥੋਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਧੀਰੋ ਨਗਰ ਦਾ ਜੀ, ਪਟਿਆਲੇ ਦਾ ਰਹਿਣ ਵਾਲਾ।
ਸਰ, ਦੱਸ ਸਕਦੇ ਹੋ ਤੁਹਾਡੇ ਨਾਲ ਕੀ ਘਟਨਾ ਵਾਪਰੀ ਹੈ?
ਘਟਨਾ ਹੈ ਕਿ ਵੀ ਭਤੀਜੇ ਦੇ ਸਾਲੇ ਦੇ ਨਾਲ ਕੋਈ ਡਿਸਪਿਊਟ ਚੱਲ ਰਿਹਾ ਸੀਗਾ ਕਿਸੇ ਦਾ। ਸਾਲਾ ਅਹ ਸਾਲੇ ਨੂੰ ਉੱਥੇ ਉਹ ਛੁਡਵਾਉਣ ਚਲਾ ਗਿਆ, ਭਤੀਜੇ ਦਾ ਉਹਦਾ ਵਿੱਚ ਨਾਂ ਲੈਤਾ। ਤੇ ਪਰ ਜਦੋਂ ਮੇਰਾ ਬ੍ਰਦਰ ਵੱਡਾ ਗਿਆ, ਜਿਨ੍ਹਾਂ ਨਾਲ ਡਿਸਪਿਊਟ ਸੀਗਾ, ਉਹ ਕਹਿੰਦਾ ਤੇਰੇ ਬੇਟੇ ਦਾ ਕੋਈ ਮੈਟਰ ਨਹੀਂ ਹੈਗਾ। ਚਲੋ, ਕਹਿੰਦੇ ਕੋਈ ਗੱਲ ਨਹੀਂ। ਫਿਰ ਪੰਦਰਾਂ ਦਿਨ ਹੋ ਚੁੱਕੇ ਸੀਗੇ। ਪੰਦਰਾਂ ਦਿਨਾਂ ਬਾਅਦ ਉਹਨਾਂ ਨੇ ਭਤੀਜੇ ਦਾ ਨਾਂ ਵਿੱਚ ਪਾ ਕੇ, ਨਾਲੇ ਉਹ ਖੁਦ ਆਪਣੇ ਪਰਿਵਾਰ ਨਾਲ ਔਰ ਪੁਲਿਸ ਟੀਮ ਨੂੰ ਲੈ ਕੇ ਘਰੇ ਰੇਡ ਮਾਰੀ, ਘਰੇ ਰੇਡ ਮਾਰੀ। ਜਦੋਂ ਘਰੇ ਰੇਡ
ਸਰ, ਦੱਸ ਸਕਦੇ ਹੋ ਕਿ ਜਿਹੜੇ ਪੁਲਿਸ ਡਿਪਾਰਟਮੈਂਟ ਦੇ ਸੀ, ਕਿਹੜੇ ਕਿ- ਕਿਹੜੇ ਦੇ ਏਰੀਏ ਦੇ?
ਜਗਜੀਤ ਜਿਹੜਾ ਹੈਗਾ ਉਹ ਥਾਣੇਦਾਰ ਆ, ਉਹਦੀ ਟੀਮ ਸੀਗੀ। ਦੋ ਸਿਵਲ ਸਿਵਲ ਕੱਪੜਿਆਂ 'ਚ ਸੀਗੇ ਤੇ ਦਸ ਬਾਰਾਂ ਜਣੇ ਉਹ ਵਰਦੀਆਂ ਦੇ ਵਿੱਚ ਸੀ।
ਸਰ, ਥਾਣਾ ਕਿਹੜਾ?
Civil line, civil line, civil line Patiala. ਉਸ ਤੋਂ ਬਾਅਦ ਜਦੋਂ ਘਰੇ ਗਏ, ਬੱਚਿਆਂ ਨੇ ਪੁੱਛਿਆ ਕਿ ਵੀ ਅਰੈਸਟ ਵਾਰੰਟ ਦਿਖਾਓ। ਉਹਨਾਂ ਕੋਲ ਅਰੈਸਟ ਵਾਰੰਟ ਨਹੀਂ ਸੀਗੇ। ਲੇਡੀਜ਼ ਪੁਲਿਸ ਨਹੀਂ ਸੀਗੀ ਨਾਲ। ਜਦੋਂ ਲੇਡੀਜ਼ ਨਾਲ ਧੱਕਾ ਮੁੱਕੀ ਕੀਤੀ, ਜਦੋਂ ਅਹ, ਭਤੀਜੇ ਨੂੰ ਲੈ ਕੇ ਜਾ ਰਹੇ ਸੀਗੇ, ਛੋਟੇ ਨੂੰ ਫੜ ਕੇ, ਉਹਨੂੰ ਤਾਂ ਲੈ ਕੇ ਜਾਣਾ ਹੀ ਜਾਣਾ ਸੀਗਾ, ਉਹਨੂੰ ਇੱਕ ਹੋਰ ਨੂੰ ਫੜ ਕੇ ਲੈ ਕੇ ਜਾ ਰਹੇ, ਮੰਮਾ ਨੂੰ ਛੁਡਵਾਉਣ ਲੱਗ ਗਏ। ਪਾ ਪੁਲਿਸ ਨੇ ਤੇ ਉਸ ਜਿਹੜੀ ਟੀਮ ਨਾਲ ਉਹਨਾਂ ਦੀ ਜਿਹੜੀ ਅ, ਜਿਨ੍ਹਾਂ ਨਾਲ ਝਗੜਾ ਸੀਗਾ, ਉਹ- ਉਹਨਾਂ ਨੇ ਐਸਾ ਇੱਕ ਧੱਕਾ ਮਾਰਿਆ, ਉਹਦੇ ਆ ਬੈਕ ਸਾਈਡ ਤੇ ਜਿਹੜਾ ਹੈਗਾ ਉਹ ਪਿੱਛੇ ਗਿਰਨ ਕਰਕੇ ਆ ਪੂਰਾ ਉਹਦਾ ਡੈਮੇਜ ਹੋ ਗਿਆ। ਉਸ ਤੋਂ ਬਾਅਦ ਅ, ਰਜਿੰਦਰਾ ਦੇ ਵਿੱਚ ਐਡਮਿਟ ਕਰਾਇਆ, ਰਜਿੰਦਰਾ ਤੋਂ ਬਾਅਦ ਚੰਡੀਗੜ੍ਹ ਬੱਤੀ ਦੇ ਵਿੱਚ ਐਡਮਿਟ ਕਰਾਇਆ, ਉਹਨਾਂ ਨੇ ਵੀ ਜਵਾਬ ਦੇ ਦਿੱਤਾ। ਪੀਜੀਆਈ ਨੂੰ ਰੈਫਰ ਕਰਤਾ, ਪੀਜੀਆਈ ਨੇ ਵੀ ਜਵਾਬ ਦੇ ਦਿੱਤਾ। ਪਰ ਉਹਨਾਂ ਦਾ ਹਾਰਟ ਕੰਮ ਕਰ ਰਿਹਾ ਸੀਗਾ, ਜਿਹੜਾ ਬ੍ਰੇਨ ਸੀਗਾ ਬਿਲਕੁਲ ਬੰਦ ਹੋ ਚੁੱਕਿਆ ਸੀਗਾ। ਪਰ ਸਾਡਾ ਮਨ ਨਹੀਂ ਮੰਨਿਆ, ਚਲੋ ਅਸੀਂ ਇੱਥੇ ਅਮਰ ਹਸਪੀਟਲ ਦੇ ਲਈ ਆਏ। ਜਦੋਂ ਅਮਰ ਚ ਲੈ ਕੇ ਆਏ, ਉਹ ਕਹਿੰਦੇ ਇਹ ਡੈੱਡ ਹੋ ਚੁੱਕੀ, ਇਹਨਾਂ ਦੀ ਸੇਵਾ ਕਰ ਲਓ, ਕਹਿੰਦੇ ਕੋਈ ਫਾਇਦਾ ਨਹੀਂ, ਕਹਿੰਦੇ ਇਹਨਾਂ ਦਾ ਅਸੀਂ ਬ੍ਰੇਨ ਖੋਲਾਂਗੇ ਤਾਂ ਉਸੇ ਟਾਈਮ ਡੈਥ ਹੋ ਜਾਏਗੀ, ਕਹਿੰਦਾ ਘਰੇ ਤੁਸੀਂ ਸੇਵਾ ਕਰ ਲਓ। ਫਿਰ ਇਹਨਾਂ ਦੀ ਜਿਹੜੀ ਕੱਲ ਹੈਗੀ ਹੈ ਜਿਹੜੀ ਉਹ ਸ਼ਾਮ ਜੀ ਦੀ ਗੱਲ ਹੈ, ਡੈਥ ਹੋ ਚੁੱਕੀ।
ਸਰ, ਜਿਹੜਾ ਹੁਣ ਤੁਸੀਂ ਅੱਜ ਧਰਨਾ ਲਾਇਆ, ਕੀ ਮੰਗ ਕਰਕੇ ਲਾਇਆ?
ਸਾਡੀ ਮੰਗ ਇਹੀ ਹੈ ਜੀ, ਦੇਖੋ ਜਿਹੜੇ ਪੁਲਿਸ ਅਹ ਪੁਲਿਸ ਮੁਲਾਜ਼ਮ ਨੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਇੱਕ ਤਾਂ ਉਹ ਡਿਸਮਿਸ ਹੋਣੇ ਚਾਹੀਦੇ ਨੇ ਔਰ ਉਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ ਪੁਲਿਸ ਮੁਲਾਜ਼ਮਾਂ ਤੇ। ਉਸ ਤੋਂ ਬਾਅਦ ਜਿਹੜੀ ਉਹ ਅਹ, ਜਿਨ੍ਹਾਂ ਨਾਲ ਝਗੜਾ ਚੱਲ ਰਿਹਾ ਸੀਗਾ ਉਹਨਾਂ ਦੇ ਉੱਪਰ ਹੋਣਾ ਚਾਹੀਦਾ, ਉਹਦੇ ਬੇਟੇ ਦੇ ਹੋਣਾ ਚਾਹੀਦਾ, ਸਾਹਿਲ ਇੱਕ ਦਾ ਨਾਮ, ਠੀਕ ਹੈ।
ਤੁਹਾਡੇ ਕੋਲ ਕੋਈ ਪ੍ਰੂਫ ਹੈ, ਕੋਈ ਵੀਡੀਓ ਹੈ ਜਦੋਂ ਉਹ ਆਏ ਸੀ ਧੱਕਾ ਕਰਿਆ?
ਮੇਰੇ ਕੋਲ ਮੇਰੇ ਕੋਲ ਵੀਡੀਓ ਕਲਿੱਪ ਹੈ, ਮੌਕੇ ਤੇ ਮੈਂ ਸਭ ਨੂੰ ਦਵਾਂਗਾ, ਠੀਕ ਹੈ ਨਾ? ਤੇ ਹਾਂਜੀ, ਸੀਸੀਟੀਵੀ ਕੈਮਰੇ ਦੇ ਵਿੱਚੋਂ ਮੈਂ ਕਢਵਾ ਚੁੱਕਿਆ। ਕੁਝ ਹੋਰ ਲੱਗੇ ਹੋਏ ਸੀਗੇ, ਪੁਲਿਸ ਨੇ ਜਾ ਕੇ ਬਾਉਂਡ ਕਰਵਾਤਾ, ਡਿਲੀਟ ਕਰਾਤੀਆਂ ਵੀਡੀਓਜ਼, ਔਰ ਕੁਝ ਨੇ ਮੈਨੂੰ ਦੇ ਦਿੱਤੀਆਂ, ਮੇਰੇ ਕੋਲ ਹੈ।
ਸਰ, ਇਹ ਧਰਨਾ ਤੁਸੀਂ ਦੱਸ ਸਕਦੇ ਹੋ ਕਿੰਨੇ ਟਾਈਮ ਤੱਕ ਚੱਲੇਗਾ ਤੁਹਾਡਾ?
ਅਣਮਿੱਥੇ ਸਮਿਆਂ, ਦੇਖੋ ਜਦੋਂ ਤੱਕ ਜਦੋਂ ਤੱਕ ਪੁਲਿਸ ਮੁਲਾਜ਼ਮਾਂ ਦੇ ਪਰਚਾ ਦਰਜ ਨਹੀਂ ਹੁੰਦਾ।